ਕਹਿੰਦੇ ਆਪਣੇ ਕੰਠ ਨਾਲ ਲਾ ਕੇ ਰੱਖਦਾ। ਜੇ ਕੋ ਬਹੁਤ ਕਰੇ ਹੰਕਾਰ, ਉਹ ਖਿਨਵੇਂ ਰਲਤਾ ਖਾਕੂ ਨਾਲ, ਸੁਆਹ ਬਣ ਜਾਂਦਾ। ਕਹਿੰਦੇ ਇੱਕ ਖਿੰਨ ਇੰਨੀ ਚੁਟਕੀ ਉਹ ਲੱਗਦੀ ਆ ਉਹਨੂੰ ਮਰਦੇ ਨੂੰ, ਪਤਾ ਹੀ ਨਹੀਂ ਹੁੰਦਾ। ਲੋਕ ਤਾਂ ਬਿਮਾਰ ਹੋ ਕੇ ਮਰਦੇ ਆ, ਕਹਿੰਦੇ ਹੰਕਾਰੀ ਬੰਦਾ ਐ ਚੁਟਕੀ ਮੰਗਣ ਜਾਂਦਾ, ਕੋਈ ਪਤਾ ਨਹੀਂ ਲੱਗਦਾ। ਜੇ ਕੋ ਬਹੁਤ ਕਰੇ ਹੰਕਾਰ, ਉਹ ਖਿਨਵੇਂ ਰੁਲਤਾ ਖਾਕੂ ਨਾਲ, ਸੁਆਹ ਚ ਰਲ ਜਾਂਦਾ। ਹੈ ਵੀ ਸਾਚਾ ਹੋਵਣਹਾਰ, ਸਦਾ ਸਦਾ ਜਾਈ ਬਲਿਹਾਰ, ਆਪਣੇ ਦਾਸ ਰੱਖੇ ਕਿਰਪਾ ਧਾਰ, ਨਾਨਕ ਕੇ ਪ੍ਰਭ ਪ੍ਰਾਣਾਧਾਰ। ਕਹਿੰਦੇ ਭਾਈ ਭਾਨੇ, ਇਹ ਜਿਹੜਾ ਤੂੰ ਕਹਿਣਾ ਨਾ, ਇਹ ਮੂਰਖ ਬੰਦੇ ਐਵੇਂ ਹੀ ਕਹਿੰਦੇ ਹੁੰਦੇ ਨੇ ਵੀ ਵਾਰ-ਵਾਰ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ, ਵਾਹਿਗੁਰੂ ਨਾਰਾਜ਼ ਨਹੀਂ ਤੇਰੇ ਨਾਲ ਹੋਊਗਾ। ਕਹਿੰਦੇ ਵਾਹਿਗੁਰੂ ਤਾਂ ਸੁਣਦਾ ਵੀ ਮੇਰਾ ਨਾਮ ਉਚਾਰ ਰਿਹਾ, ਵੀ ਇਹਨੂੰ ਚਾਰੇ ਪੰਜੇ ਚੋਰ ਲੁੱਟਦੇ ਨੇ, ਭੈ ਦਿੰਦੇ ਨੇ ਦੂਤ ਜਮਦੂਤ, ਹੋਰ ਅਨੇਕਾਂ ਦੁਸ਼ਮਣ, ਵਿਘਨਾਂ ਦੀਆਂ ਫੌਜਾਂ, ਘਾਟੇ ਹੀ ਘਾਟੇ, ਤੋਟੇ ਹੀ ਤੋਟੇ, ਬਿਮਾਰੀਆਂ ਹੀ ਬਿਮਾਰੀਆਂ, ਲਾਚਾਰੀਆਂ, ਮਜਬੂਰੀਆਂ, ਕਮੀਆਂ। ਇਹ ਕਹਿੰਦਾ ਰਾਮ ਨਾਮ ਜੇ ਉਚਾਰੇ ਨਾ ਤਾਂ ਤਾਂ ਠੀਕ ਰਹਿੰਦਾ, ਇਹ ਰਾਮ ਦਾ ਨਾਮ ਉਚਾਰਨ ਤੋਂ ਹਟ ਜਾਂਦਾ, ਫਿਰ ਇਹ ਆ ਕੇ ਘੇਰ ਲੈਂਦੇ। ਸੋ ਉਸ ਵੇਲੇ ਫਰਮਾਨ ਕਰਦੇ ਆ ਕਿ ਸੁਨ ਪਰਮੇਸ਼ਰ ਕਰਨਾ ਧਰੈ। ਜਦੋਂ ਦੇਖਦਾ ਨਾ ਵੀ ਇਹ ਤਾਂ ਲਗਾਤਾਰ ਹੀ ਮੇਰਾ ਨਾਮ ਉਚਾਰੀ ਜਾਂਦਾ ਹੈ, ਉਹ ਫਿਰ ਦਇਆ ਵਿੱਚ ਆ ਜਾਂਦਾ। ਜਾਣੇ ਮੇਰਾ ਸਿਮਰਨ ਕਰੈ, ਉਹ ਜਾਣ ਜਾਂਦਾ ਵੀ ਇਹ ਤਾਂ ਮੈਨੂੰ ਯਾਦ ਕਰ ਰਿਹਾ। ਪਰਿਓ ਸ਼ਰਨ ਮੇਰੀ ਹੋਏ ਆਰਤ, ਹੁਣ ਬੇਵਸ ਹੋ ਕੇ ਮੇਰੀ ਸ਼ਰਨ ਵਿੱਚ ਆ ਗਿਆ। ਰਿਪ ਗਨ ਮਿਲੇ ਇਸੇ ਮਾਰਤ, ਕਹਿੰਦੇ ਦੁਸ਼ਮਣ ਮਿਲ ਕੇ ਇਹਨੂੰ ਹੁਣ ਮਾਰ ਰਹੇ ਨੇ। ਤੇ ਮਹਾਰਾਜ ਕਹਿੰਦੇ ਉਸ ਵੇਲੇ ਜਿਹੜਾ ਨਾਮ ਜਪਦਾ ਹੈ ਉਹਦੀ ਰਾਖੀ ਵਾਹਿਗੁਰੂ ਕਰਦਾ। ਕਹਿੰਦਾ ਸੱਚੇ ਪਾਤਸ਼ਾਹ, ਜਿਹੜੇ ਸਾਡੇ ਲੋਕ ਨੇ ਮੈਨੂੰ ਟਿਚਰਾਂ ਕਰਦੇ ਨੇ, ਉਹਦਾ ਮੈਂ ਕੀ ਇਲਾਜ ਕਰਾਂ, ਕਿਰਪਾ ਕਰਕੇ ਮੈਨੂੰ ਉਹ ਵੀ ਦੱਸ ਦਿਓ। ਮਹਾਰਾਜ ਕਹਿੰਦੇ ਜਿਹੜੇ ਟਿਚਰਾਂ ਕਰਦੇ ਨੇ ਮਹਾਮੂਰਖ, ਉਹ ਸਾਖਤ ਹੋਇਆ ਕਰਦੇ ਨੇ, ਮਨਮੁਖ ਹੋਇਆ ਕਰਦੇ ਨੇ। ਉਹਨਾਂ ਦੇ ਤਰਕਾਂ ਨੂੰ ਨਿਹਚੇ 'ਚ ਨਾ ਲਿਆ। ਕਰਦੇ ਕੀ ਨੇ ਜੀ? ਆਪਾਂ ਵੀ ਅੰਮ੍ਰਿਤ ਛਕਾਉਂਦੇ ਹਾਂ, ਅੰਮ੍ਰਿਤ ਛਕਣ ਤੋਂ ਬਾਅਦ ਕਿੰਨੀਆਂ ਟਿਚਰਾਂ ਕਰਦੇ ਨੇ। ਕੋਈ ਕੁਛ ਕਹਿੰਦਾ, ਕਹਿੰਦਾ ਐ ਰੱਬ ਮਿਲ ਜਾਂਦਾ, ਕਛਹਿਰਾ ਪਾਏ ਤੇ ਰੱਬ ਮਿਲ ਜਾਂਦਾ, ਫਲਾਣੀ ਚੀਜ਼ ਕੇਸ ਰੱਖੇ ਤੇ ਮਿਲ ਜਾਂਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਕਹਿੰਦੇ ਜਿਹੜੇ ਇਸ ਤਰ੍ਹਾਂ ਤਰਕਾਂ ਕਰਨ ਵਾਲੇ ਹੁੰਦੇ ਨੇ ਭਾਈ ਭਾਨਿਆ, ਉਹ ਨਿਸ਼ਚੇ ਤੋਂ ਸਿੱਟ ਦਿੰਦੀਆਂ ਬੰਦੇ ਨੂੰ। ਬੰਦਾ ਗਿਰ ਜਾਂਦਾ, ਜੇ ਉੱਤੋਂ ਨਹੀਂ ਗਿਰਦਾ ਅੰਦਰੋਂ ਹਿੱਲ ਜਾਂਦਾ। ਉਹਨਾਂ ਨੂੰ ਮਿਲਣਾ ਹੀ ਪਾਪ ਪੈਦਾ ਹੋਣਾ ਹੈ, ਪਾਪ ਪੈਦਾ ਕਰਦਾ। ਉਹ ਸ਼ਰਾਬ ਮਾਸ ਵਿਸ਼ਿਆਂ ਦੇ ਵਿੱਚ ਕਹਿਣਗੇ ਸ਼ਰਾਬ ਪੀ ਲਓ, ਕੀ ਇਹਦੇ ਵਿੱਚ ਹੈ ਦੱਸੋ? ਪਾਣੀ ਹੈ, ਗਾਲਿਆ ਪਹਿਲਾਂ, ਸਾੜਿਆ, ਸਾੜ ਕੇ ਡਿਸਟਿਲ ਕਰ ਰਿਹਾ, ਕਹਿੰਦੇ ਦੱਸੋ ਇਹਦੇ 'ਚ ਕੋਈ ਖੂਨ ਪਾਇਆ ਹੋਇਆ ਸਾਡਾ? ਮਾਸ ਕਹਿਣਗੇ ਆ ਬੱਕਰਿਆਂ ਨੇ ਕਹਿੰਦੇ ਵਜ਼ੀਰ ਬਣਨਾ, ਕੁਰਸੀਆਂ 'ਤੇ ਬਹਿਣਾ ਇਹਨਾਂ ਨੇ ਜਾ ਕੇ, ਖਾਣ ਵਾਸਤੇ ਹੀ ਬਣਾਏ ਨੇ ਰੱਬ ਨੇ।
ਇਸ ਤਰ੍ਹਾਂ ਦੀਆਂ ਕਹਿੰਦੇ ਕਰਦੇ ਨੇ ਉਹ ਤਰਕਾਂ, ਇਹਨਾਂ ਦੀਆਂ ਗੱਲਾਂ ਸੁਣਨਾ ਹੀ ਪਾਪ ਹੁੰਦਾ ਹੈ, ਇਹ ਕੁਸੰਗ ਹੁੰਦਾ ਹੈ। ਕੁਸੰਗ ਦੇ ਖਿਆਲਾਂ ਦਾ ਆਦਮੀ ਦੇ ਉੱਤੇ ਸੁਤੇ ਸੁਭਾਅ ਅਸਰ ਪੈ ਜਾਂਦਾ। ਸੰਗਤ ਦਾ ਤਾਂ ਪੈਂਦਾ ਹੌਲੀ ਹੌਲੀ, ਕਿਉਂਕਿ ਇਹ ਹੈਗੀ ਚੜ੍ਹਾਈ। ਜਿਹੜਾ ਗਿਰਨਾ ਉਹ ਇੱਕਦਮ ਆਦਮੀ ਗਿਰਨ ਨੂੰ ਤਿਆਰ ਹੈ, ਮਾੜਾ ਜਿਹਾ ਧੱਕਾ ਦੇ ਦੇ ਥੱਲੇ ਗਿਰਦਾ। ਇਸ ਕਰਕੇ ਜਿਹੜੇ ਐਸੇ ਪੁਰਸ਼ ਹੁੰਦੇ ਨੇ, ਮਹਾਰਾਜ ਕਹਿੰਦੇ ਉਹਨਾਂ ਦੇ ਨੇੜੇ ਨਹੀਂ ਜਾਈਦਾ। ਮਨਮੁਖ ਦੀ ਸੰਗਤ ਨਾ ਕਰੀਏ, ਮਨਮੁਖ ਦੀ ਸੰਗਤ ਨਾ ਕਰੀਏ, ਮਨਮੁਖ ਦੀ ਸੰਗਤ ਨਾ ਕਰੀਏ, ਮਨਮੁਖ ਦੀ ਸੰਗਤ ਨਾ ਕਰੀਏ। ਦੂਰੋਂ ਹੀ ਭੱਜ ਜਾਈਏ, ਮਨਮੁਖ ਦੀ ਸੰਗਤ ਨਾ ਕਰੀਏ, ਮਨਮੁਖ ਦੀ ਸੰਗਤ ਨਾ ਕਰੀਏ। ਉਹ ਦੂਰੋਂ ਹੀ ਭੱਜ ਜਾਈਏ, ਮਨਮੁਖ ਦੀ ਸੰਗਤ ਨਾ ਕਰੀਏ, ਮੁਖ ਦੀ ਸੰਗਤ ਨਾ ਕਰੀਏ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ, ਬਾਸਨ ਕਾਰੋ ਪਰਸੀਐ, ਤੋ ਕੁਛ ਲਾਗੈ ਦਾਗ। ਦਾਗ ਲੱਗ ਜੂ। ਜਿਹੜੇ ਇਹੋ ਜਿਹੀਆਂ ਗੱਲਾਂ ਕਰਕੇ ਨਿਹਚਾ ਤੋੜਦੇ ਆ, ਭਾਈ ਪਾਉਂਦੇ ਆ, ਉਹਨਾਂ ਦੀ ਸੰਗਤ ਨਹੀਂ ਕਰੀਦੀ, ਕਿਉਂਕਿ ਇਹ ਮਾਰ ਦਿੰਦੀ ਹੈ। ਗੁਰਮੁਖ ਹੁੰਦਾ ਕੇਲੇ ਵਰਗਾ, ਮਨਮੁਖ ਹੁੰਦਾ ਬੇਰੀ ਦੇ ਕੰਡਿਆਂ ਵਰਗਾ। ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਵੇਰ, ਉਹ ਝੁੱਲੇ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਸੋ ਇਸ ਤਰ੍ਹਾਂ ਕਹਿਣ ਲੱਗੇ ਜਿਹੜੇ ਵਿਸ਼ੇ ਨੇ ਇਹਨਾਂ ਦਾ ਤਿਆਗ ਕਰੋ। ਕਹਿਣ ਲੱਗਿਆ ਮਹਾਰਾਜ ਇੱਕ ਵਿਸ਼ਈ ਹੁੰਦਾ, ਇੱਕ ਵਿਸ਼ੇ ਹੁੰਦੇ ਨੇ, ਇਹਨਾਂ ਚੋਂ ਤਾਕਤ ਕਿਹੜੀ ਚੀਜ਼ ਦੀ ਜ਼ਿਆਦਾ ਹੁੰਦੀ ਹੈ? ਮਹਾਰਾਜ ਕਹਿੰਦੇ ਜਿਹੜਾ ਵਿਸ਼ਿਆਂ ਨਾਲੋਂ ਵਿਸ਼ਈ ਦੀ ਤਾਕਤ ਜ਼ਿਆਦਾ ਹੁੰਦੀ ਹੈ। ਕਹਿੰਦੇ ਦੇਖ, ਇੱਕ ਤਾਂ ਅੱਗ ਹੈ, ਅੱਗ ਦੇ ਵਿੱਚ ਹੀ ਐਂ ਹੱਥ ਘੁਮਾ ਲਓ ਕੁਛ ਨਹੀਂ ਹੁੰਦਾ। ਇੱਕ ਹੈਗਾ ਵਿੱਚ ਲੋਹਾ ਪਿਆ, ਉਹਨੂੰ ਹੱਥ ਲਾ ਦਿਓ ਜਦੇ ਜਲ ਜੂ। ਕਹਿੰਦੇ ਜਿਹੜੇ ਵਿਸ਼ਈ ਹੁੰਦੇ ਨੇ ਨਾ ਬੰਦੇ, ਵਿਸ਼ਿਆਂ 'ਚ ਪੈ ਕੇ ਆਪਣੀ ਜੀਵਨ ਬਰਬਾਦ ਕਰਨ ਵਾਲੇ, ਸ਼ਰਾਬਾਂ ਕਬਾਬਾਂ ਪੀਣ ਵਾਲੇ, ਲੁੱਟਾਂ ਮਾਰਾਂ ਕਰਨ ਵਾਲੇ, ਬੇਈਮਾਨੀਆਂ ਠੱਗੀਆਂ ਰਿਸ਼ਵਤਾਂ ਝੂਠ ਤੂਫਾਨ ਕਰਨ ਵਾਲੇ, ਕਹਿੰਦੇ ਇਹਨਾਂ ਦੇ ਜਿਹੜੇ ਖਿਆਲ ਨੇ ਉਹ ਐਂ ਨੇ ਜਿਵੇਂ ਲੋਹਾ ਅੱਗ 'ਚ ਤਪਿਆ ਹੁੰਦਾ।
ਕਹਿੰਦੇ ਭਾਈ ਬਾਨਾ ਨੇਚੇ ਚੋਂ ਹਿਲਾ ਦਿੰਦੇ ਨੇ, ਦੇਖ ਦਰਖਤ ਨੂੰ ਫਲ ਲੱਗਿਆ ਹੋਇਆ, ਹਵਾ ਸਿੱਟ ਦਿੰਦੀ ਹੈ ਕੱਚਾ ਫਲ। ਉਹ ਕੱਚਾ ਫਲ ਕਿਸੇ ਕੰਮ ਨਹੀਂ ਆਉਂਦਾ, ਗਲ ਜਾਂਦਾ, ਬਦਬੂਦਾਰ ਹੋ ਜਾਂਦਾ, ਉਹਦੇ 'ਚ ਕੀੜੇ ਪੈ ਜਾਂਦੇ। ਜੇ ਭਲਾ ਉਹ ਟਾਹਣੀ ਦੇ ਨਾਲ ਚਿੰਬੜਿਆ ਹੀ ਰਹੇ ਤਾਂ ਫੇਰ ਕੀ ਹੁੰਦਾ, ਫਲ ਪੱਕ ਜਾਂਦਾ, ਮਿੱਠਾ ਹੋ ਜਾਂਦਾ, ਸ਼ਾਖ ਨਾਲ ਲੱਗਿਆ ਹੋਇਆ। ਤੇ ਜਿਹੜਾ ਗਿਰ ਜਾਂਦੇ ਨੇ ਪੱਕਣ ਤੋਂ ਪਹਿਲਾਂ ਹੀ, ਉਹ ਕਹਿੰਦੇ ਫੇਰ ਜੰਮਦੇ ਮਰਦੇ ਰਹਿੰਦੇ ਨੇ, ਨਰਕ ਭੋਗਦੇ ਨੇ। ਜਿਹੜੇ ਟਾਹਣੀ ਨਾਲ ਲੱਗੇ ਰਹਿੰਦੇ ਨੇ, ਉਹ ਕਹਿੰਦੇ ਜਦੋਂ ਸਰੀਰ ਛੱਡਦੇ ਨੇ ਤਾਂ ਪ੍ਰਭੂ ਦੇ ਰੂਪ ਵਿੱਚ ਚਲੇ ਜਾਂਦੇ ਨੇ ਤੇ ਉਹ ਫਿਰ ਮੁਕਤ ਹੋ ਜਾਇਆ ਕਰਦੇ ਨੇ। ਇਸ ਕਰਕੇ ਤਰਕਾਂ ਸੁਣ ਕੇ ਵਾਹਿਗੁਰੂ ਨੂੰ ਨਹੀਂ ਛੱਡਣਾ, ਤੇ ਜਿਹੜਾ ਤਰਕ ਕਰਦਾ ਉਹਨੂੰ ਛੱਡ ਦੇਣਾ। ਇਸ ਤਰ੍ਹਾਂ ਫਰਮਾ, ਟੁੱਟੀ ਐ ਪਲੀ ਮੇਰੀ ਮਨ ਮੁਖਾਂ ਨਾਲੋਂ, ਟੁੱਟੀ ਐ ਪਲੀ ਓਏ ਮੇਰੀ ਮਨ ਮੁਖਾਂ ਨਾਲੋਂ, ਟੁੱਟੀ ਐ ਪਲੀ ਓਏ ਮੇਰੀ ਮਨ ਮੁਖਾਂ, ਟੁੱਟੀ ਐ ਪਲੀ ਮੇਰੀ ਮਨ ਮੁਖਾਂ ਨਾਲੋਂ, ਮਨ ਮੁਖਾਂ ਨਾਲੋਂ ਮੇਰੀ ਮਨ ਮੁਖਾਂ ਨਾਲ, ਮਨ ਮੁਖਾਂ ਨਾਲੋਂ ਮੇਰੀ ਮਨ ਮੁਖਾਂ ਨਾਲੋਂ, ਮਨ ਮੁਖਾਂ ਨਾਲੋਂ, ਮਨ ਮੁਖਾਂ ਨਾਲੋਂ, ਮਨ ਮੁਖਾਂ ਨਾਲੋਂ ਮੇਰੀ ਮਨ ਮੁਖਾਂ ਨਾਲੋਂ। ਟੁੱਟੀ ਐ ਪਲੀ ਓਏ ਮੇਰੀ ਮਨ ਮੁਖਾਂ ਨਾਲ, ਟੁੱਟੀ ਐ ਪਲੀ ਮੇਰੀ ਮਨ ਮੁਖਾਂ ਨਾਲ।
ਆਪ ਨਾ ਬੰਝੈ ਸਹੁਰੈ, ਆਪ ਨਾ ਬੰਝੈ ਸਹੁਰੈ, ਉਹ ਸਿੱਖ ਲੋਕ ਸੁਣਾਵੈ, ਸਿੱਖ ਲੋਕ ਸੁਣਾਵੈ। ਉਹ ਆਪ ਨਾ ਬੰਝੈ ਸਹੁਰੈ, ਆਪ ਨਾ ਬੰਝੈ ਸਹੁਰੈ, ਆਪ ਨਾ ਬੰਝੈ ਸਹੁਰੈ, ਸਿੱਖ ਲੋਕ ਸੁਣਾਵੈ, ਸਿੱਖ ਲੋਕ ਸੁਣਾਵੈ। ਕੰਤ ਨਾ ਪੁੱਛੈ ਬਾਤੜੀ, ਕੰਤ ਨਾ ਪੁੱਛੈ ਬਾਤੜੀ, ਕੰਤ ਨਾ ਪੁੱਛੈ ਪਿਆਰੇ, ਕੰਤ ਨਾ ਪੁੱਛੈ ਬਾਤੜੀ, ਕੰਤ ਨਾ ਪੁੱਛੈ ਬਾਤ, ਉਹ ਸੁਹਾਗ ਗੁਣਾਵੈ, ਸੁਹਾਗ ਗੁਣਾਵੈ। ਚੂਹਾ ਖੱਟ ਨਾ ਪਾਵਈ, ਚੂਹਾ ਓਏ ਖੱਟ ਨਾ ਪਾਵਈ, ਲੱਕ ਛੱਜ ਬਣਾਵੈ, ਲੱਕ ਛੱਜ ਬੁਲਾਵੈ, ਮੰਤ ਨਾ ਹੋਏ ਠੂਹਿਆਂ। ਉਹ ਮੰਤ ਨਾ ਹੋਵੇ ਠੂਹਿਆਂ, ਹੱਥ ਸੱਪੀ ਪਾਵੈ, ਹੱਥ ਉਹ ਸੱਪੀ ਪਾਵੈ, ਸਰ ਸੰਨੈ ਆਕਾਸ਼ ਨੂੰ, ਸਰ ਸੰਨੈ ਆਕਾਸ਼, ਫਿਰ ਮੱਥੇ ਆਵੈ, ਫਿਰ ਮੱਥੇ ਆਵੈ।
ਉਹ ਦੋਹੇ ਸਰਾਈ ਜਰਦਰੂ, ਦੋਹੀ ਸਰਾਈ ਜਰਦਰੂ, ਦੋਹੀ ਸਰਾਈ ਜਰਦ। ਉਹ ਬੇਮੁਖ ਪਛਤਾਵੈ, ਬੇਮੁਖ ਪਛਤਾਵੈ, ਆਪ ਨਾ ਬੰਝੈ ਸੋਹਰੇ, ਆਪ ਨਾ ਬੰਝੈ ਸੋਹਰੇ, ਆਪ ਨਾ ਬੰਝੈ ਸੋਹਰੇ। ਐਸਾ ਬੇਮੁਖ ਤੇ ਮਨਮੁਖ ਦਾ ਕਿਹਾ ਹੈ ਕਿ ਆਪ ਨਾ ਬੰਝੈ ਸਹੁਰੈ, ਸਿੱਖ ਲੋਕ ਸੁਣਾਵੇ। ਆਪ ਸਹੁਰੀ ਨਹੀਂ ਜਾਣਾ, ਦੂਸਰਿਆਂ ਨੂੰ ਕਹੋ ਸਹੁਰੀ ਜਾ ਭਾਈ, ਤੂੰ ਕਿਉਂ ਨਹੀਂ ਜਾਂਦੀ, ਤੂੰ ਉੱਥੇ ਪਤੀ ਦੀ ਸੇਵਾ ਕਰ, ਤੂੰ ਐਂ ਕਰ, ਤੂੰ ਫਲਾਣਾ ਕਰ। ਕੰਤ ਨਾ ਪੁੱਛੈ ਬਾਤੜੀ ਸੁਹਾਗ ਨਾ ਹੋਵੇ, ਮੈਂ ਤਾਂ ਸੁਹਾਗਣ ਤੇ ਉਹਦੀ ਗੱਲ ਨਹੀਂ ਪੁੱਛੀ ਜਾਂਦੀ। ਚੂਹਾ ਖੱਡ ਨਾ ਮਾਵੇ, ਲੱਕ ਛੱਜ ਬੁਲਾਵੇ। ਛੱਜ ਬੰਨਿਆ ਹੋਇਆ ਲੱਕ ਦੇ ਨਾਲ, ਚੂਹਾ ਖੱਡ 'ਚ ਵੜ ਨਹੀਂ ਸਕਦਾ। ਮੰਤ ਨਾ ਹੋਏ ਠੂਹੀਆਂ ਹੱਥ ਸੱਪੀ ਪਾਵੇ। ਠੂਹਿਆਂ ਦਾ ਮੰਤਰ ਨਹੀਂ ਜਾਣਦਾ, ਸੱਪਾਂ ਨੂੰ ਹੱਥ ਪਾਉਂਦਾ। ਸਰ ਸੰਨੇ ਅਗਾਸ ਨੂੰ ਫਿਰ ਮੁੱਥੇ ਆਵੇ, ਉੱਪਰ ਨੂੰ ਤੀਰ ਮਾਰਦਾ, ਮੱਥੇ 'ਚ ਮੁੜ ਕੇ ਲੱਗਦਾ। ਦੋਹੀਂ ਸਰਾਈ ਜਰਦਰੂ ਬੇਮੁਖ ਪਛਤਾਵੇ। ਕਹਿੰਦੇ ਬੇਮੁਖ ਹੁੰਦਾ ਕਬੀਰ, ਐਸਾ ਜਿਹੜਾ ਬੰਦਾ ਮਨਮੁਖ ਮੂਲੋਂ ਭੁੱਲਿਆ, ਵਿੱਚ ਲਬ ਲੋਭ ਹੰਕਾਰ। ਝਗੜਾ ਕਰਦਿਆਂ ਆਨ ਦਿਨ ਗੁਜ਼ਰੈ, ਸ਼ਬਦ ਨਾ ਕਰੇ ਵਿਚਾਰ। ਸੁੱਧ ਮਤ ਕਰਤੇ ਸਭ ਹਿਰ ਲਈ, ਬੋਲਣ ਸਭ ਵਿਕਾਰ। ਦਿੱਤਾ ਕਿਤੇ ਨਾ ਸੰਤੋਖੀਐ, ਅੰਤਰ ਤਿਸ਼ਨਾ ਬਹੁ ਅੰਗਿਆਰ। ਨਾਨਕ ਮਨਮੁਖਾਂ ਨਾਲੋਂ ਟੁੱਟੀ ਬਲੀ, ਜਿਨ ਮਾਇਆ ਮੋਹ ਪਿਆ। ਕਹਿੰਦੇ ਭਾਈ ਪਾਨਾ ਫਿਰ ਉਹਨਾਂ ਦੀ ਸੰਗਤ ਛੱਡ ਦੇਈਦੀ ਆ, ਨੇੜੇ ਨਹੀਂ ਜਾਈਦਾ। ਕਿਉਂ ਜੇ ਉਹਨਾਂ ਦੀ ਸੰਗਤ ਕਰੋ ਲੇਖਾ ਦੇਣਾ ਪੈਂਦਾ।